थोड़ा पीछे हो जाओ ਛੋਟਾ ਜਾਂ ਅਕਾਲੀ ਦਲ ਦਾ ਵਰਕਰ ਜੋਸ਼ੀ ਸਾਹਿਬ ਦੇ ਨਾਲ ਜੁੜਿਆ ਹੈ ਉਹਨਾਂ ਦੇ ਕੰਮਾਂ ਨੂੰ ਵੇਖਦੇ ਹੋਏ ਅੱਜ ਬੜਾ ਕਠ ਵੇਖ ਕੇ ਜੋਸ਼ੀ ਸਾਹਿਬ ਦੀ ਵਨ ਤਰਫਾ ਜੇ ਤਾਂ ਪੱਕੀ ਹੋ ਗਈ ਏ ਕਿਉਂ ਜੀ ਉਹਨਾਂ ਦਾ ਵਿਕਾਸ ਪੁਲਿਸ ਮੰਤਰੀ ਨਾ ਐਵੇਂ ਨਹੀਂ ਪਿਆ ਉਹਨਾਂ ਨੇ ਵਿਕਾਸ ਕਰਾਇਆ ਤੇ ਵਿਕਾਸ ਪੁਲਿਸ ਮੰਤਰੀ ਨਾ ਪਿਆ ਅੱਜ ਤੁਹਾਨੂੰ ਵੇਖ ਲਓ ਸਾਰੇ ਬਸ ਥਾ ਥਾ ਮਾਰ ਰਗਾ ਤੇ ਮੇਰੀਆਂ ਭੈਣਾਂ ਨੂੰ ਕਿੰਨੀਆਂ ਕੱਡੀਆਂ ਆਏ ਇਹ ਹੋਈ ਸਾਡੀ ਜਿੱਤ ਵੀ ਗਵਾਈਏ ਜੀ ਅੱਜ ਕਿੰਨੀ ਗਿਣਤੀ ਦੇ ਵਿੱਚ ਲੋਕ ਜਿਹੜੇ ਰੋਡ ਸ਼ੋਅ ਦੇ ਵਿੱਚ ਅੱਜ ਬਾਪ ਜੀ ਹਾਲੇ ਦੇਖੋ ਜੋਸ਼ੀ ਸਾਹਿਬ ਤੇ ਪਹੁੰਚੇ ਨਹੀਂ ਇਹ ਹਾਲ ਗੇੜ ਦੇ ਗੰਦ ਗੇੜ ਦੇ ਅੱਗੇ ਤੇ ਵੇਖੋ ਕੱਢ ਤੁਸੀਂ ਭਾਦਾ ਹਲੇ ਪੰਡਾੜੀ ਬੋਲਦੇ ਭਰੇਗੇ ਨਾ ਤੁਹਾਨੂੰ ਆਪਾਂ ਇਹ ਜਿੱਤ ਦੀ ਪਰਛਾਈਂ ਨਜ਼ਰ ਆਏਗੀ ਅੱਜ ਕਿੰਨੀ ਕਬੱਡੀ ਲੀਡ ਨਾਲ ਜਿੱਤਣਗੇ ਆਪਾਂ ਬਾਪਾ ਜੀ 1 2 ਲੱਖ 2 ਲੱਖ ਦੀ ਲੀਡ ਦੇ ਨਾਲ ਜਿੱਤ ਰਹੇ ਆ ਅੱਜ ਨੋਟਸੋ ਬਾਰੇ ਦੱਸੋ ਹਾਂਜੀ ਮੇਰਾ ਨਾਮ ਪ੍ਰਵਿੰਦਰ ਮੈਂ ਵੈਸਟ ਹਲਕੇ ਤੋਂ ਤੇ ਅੱਜ ਦੇ ਰੋਸ਼ੋ ਤੇ ਇੰਨੀ ਕਿ ਹਮ-ਹਮਾ ਆ ਕੇ ਦੁਨੀਆ ਪਹੁੰਚੀ ਹੈ ਕਿ ਜੋਸ਼ੀ ਜੀ ਦੇ ਨਾਲ ਹੀ ਅਸੀਂ ਜਾਣਾ ਆ ਜਿੱਥੋਂ ਤੱਕ ਜਿੱਤਣਗੇ ਉਹਨਾਂ ਦੀ ਵੱਡੀ ਜਿੱਤ ਦਾ ਇਹ ਚਿੰਨਣਾ ਜਰੋਂਦਿਆ ਕਿ ਇਹਨਾਂ ਨੇ ਕਿੰਨੇ ਕੁ ਵਿਕਾਸ ਪੁਰਸ਼ ਨੇ ਕੰਮ ਕੀਤੇ ਇਸ ਕਰਕੇ ਸਾਡੇ ਸਾਰੇ ਜਿੰਨੇ ਵੀ ਲੋਕ ਇੱਥੇ ਇਕੱਠੇ ਹੋਣੇ ਨੇ ਤੇ ਦੁਆਵਾਂ ਹੈ ਕਿ ਵੱਡੀ ਲੀਡ ਨਾਲ ਜੋਸ਼ੀ ਜੀ ਜਿੱਤਣ ਕਿੰਨਾ ਕੁ ਅੱਜ ਇਕੱਠ ਜਿਹੜਾ ਇੱਥੇ ਇਕੱਠਾ ਹੋਇਆ ਹੈ ਹਜ਼ਾਰਾਂ ਦੀ ਲੱਖਾਂ ਦੀ ਦੁਨੀਆ ਨਾਲ ਅਸੀਂ ਕਹਿ ਸਕਦੇ ਕਿ ਕਿੰਨਾ ਕੁ ਉਹਨਾਂ ਦੇ ਵਿੱਚ ਲੋਕਾਂ 'ਚ ਜੋਸ਼ ਭਰਿਆ ਔਰ ਅਸੀਂ ਚਾਹੁੰਦੇ ਹਾਂ ਕਿ ਐਸੇ ਵੱਡੀ ਲੀਡਾਂ ਆਪਾਂ ਦਾਨੇ ਜਾਂਦੇ ਆ ਕਿ ਲੋਕ ਐਤੀ ਲੋਕਾਂ ਦੇਣਗੇ ਬਿਲਕੁਲ 100% ਹੀ ਲੈ ਕੇ ਦੇਣਗੇ ਕਿ ਲੋਕਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਆਪਣੇ ਦਿਮਾਗ ਨੂੰ ਬਦਲਿਆ ਹੈ ਤੇ ਇਸ ਕਰਕੇ ਸਾਡੇ ਸਾਥੀਆਂ ਦੁਆਵਾਂ ਨੇ ਨਾਲ ਜੋਸ਼ੀ ਜੀ ਦੇ ਕਿਉਂ ਵੱਡੀ ਤੋਂ ਵੱਡੀ ਲੀਡ ਨਾਲ ਜਿੱਤਣ ਮੇਰਾ ਨਾਮ ਰਾਜਵਿੰਦਰ ਕੋਰ ਮੀਤਪਾਲ ਇਸਤਰੀ ਆਕਾਲੀ ਦਲ ਪੰਜਾਬ ਅੱਜ ਜਿਹੜਾ ਠਾਠਾ ਮਾਰਦਾ ਕੱਠ ਸਾਡੇ ਸਰਕ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆ ਰਹੇ ਨੇ ਸਾਡੇ ਹਲਕੇ ਤੋਂ ਸਾਡੇ ਐਮਪੀ ਬੰਨ ਜਾ ਰਹੇ ਨੇ ਸ਼੍ਰੀ ਅਨਿਲ ਜੋਸ਼ੀ ਜੀ ਅੱਜ ਉਹਨਾਂ ਦੇ ਵੈਲਕਮ ਵਾਸਤੇ ਉਹਨਾਂ ਦੇ ਸਮਰਥਨ ਵਾਸਤੇ ਇਹ ਠਾਠਾ ਮਾਰਦਾ ਕੱਟ ਜਿਹੜਾ ਤੁਸੀਂ ਦੂਰ ਤੱਕ ਨਿਗਾਹ ਮਾਰੋ ਘਟੋ ਘੱਟ ਵੀ ਹਰ ਘਰ ਦੇ ਵਿੱਚ ਉਹ ਇਹ ਲੇਡੀਜ਼ ਇੱਥੇ ਪਹੁੰਚੀ ਆ ਸਾਰਿਆਂ ਦੀ ਸੋਚ ਜਿਹੜੀ ਆ ਇਹੀ ਸੋਚ ਆ ਵੀ ਅਸੀਂ ਅੱਜ ਜਿਹੜਾ ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰਨਾ ਤੇ ਆਓ ਸਾਰੇ ਸਮਰਥਨ ਕਰੀਏ ਤੇ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾ ਕੇ ਕਾਮਯਾਬ ਤੁਸੀਂ ਕਹ ਕਿ ਬਣਨ ਜਾ ਰਹੇ ਐਮਪੀ ਕਿ ਲੱਗਦਾ ਕਿ ਇਹਨਾਂ ਮੁਕਾਬਲਾ ਟਫ ਆ ਕਿਸ ਵਿਸ਼ਵਾਸ ਨਾਲ ਤੁਸੀਂ ਕਹਿ ਰਹੇ ਦੇਖੋ ਮੁਕਾਬਲਾ ਤੇ ਟਫ ਹੈ ਹੀ ਆ ਮੁਕਾਬਲੇ ਦਾ ਮਤਲਬ ਵੀ ਕੋਈ ਜਿੰਨੇ ਵੀ ਕੈਂਡੀਡੇਟ ਖੜੇ ਨੇ ਅੰਮ੍ਰਿਤਸਰ ਤੋਂ ਕੋਈ ਇੱਕ ਵੀ ਦੱਸ ਦਵੇ ਵੀ ਜੋਸ਼ੀ ਦੇ ਮੁਕਾਬਲੇ ਕਿਸੇ ਨੇ 1 ਇੰਚ ਵੀ ਕੰਮ ਕੀਤਾ ਪਹਿਲਾਂ ਵੀ ਸਰਕਾਰ ਆ ਰਹੀਆਂ ਹੁਣ ਵੀ ਇਹ ਲੋਕਾਂ ਨੂੰ ਇਹਨਾ ਝੂਠ ਬੋਲ ਕੇ ਝਾੜੂ ਵਾਲੇ ਵਾਲੇ ਸਰਕਾਰ ਬਣਾਈ ਪਈ ਬੀਬੀਆਂ ਨੂੰ 100000 ਰੁਪਇਆ ਦਵਾਂਗੇ ਹਰ ਘਰ ਦੇ ਵਿੱਚੋਂ ਬੀਬੀ ਜਿਹੜੀ ਇਸ ਲਾਲਚ ਦੇ ਨਾਲ ਕਿ ਚਲੋ ਜਿਹੜੇ ਗਰੀਬ ਲੋਕ ਹੁੰਦੇ ਆ ਵਿਚਾਰੇ ਵੋਟਾਂ ਉਹਨਾਂ ਦੀਆਂ ਜ਼ਿਆਦਾ ਹੁੰਦੀਆਂ ਉਹਨਾਂ ਨੂੰ ਕੋਈ ਸੁਪਨੇ ਹੁੰਦੇ ਉਹਨਾਂ ਦੇ ਮਨ ਦੇ ਵਿੱਚ ਤੇ ਉਹ ਭੱਜ ਕੇ ਅਗਲਾ ਕਹਿੰਦਾ ਵੀ ਚਲੋ ਸਾਡੇ ਸੁਪਨੇ ਪੂਰੇ ਹੋਣ ਜਾ ਰਹੇ ਆ ਇਹਨਾਂ ਨੇ ਸੁਪਨੇ ਵਿਖਾਏ ਤੇ ਉਹਨਾਂ ਨੇ ਜਿਹੜੀਆਂ ਧੜਾ ਧੜ ਜਿਹੜਾ ਝਾੜੂ ਦਾ ਬਟਨ ਦੱਬਿਆ ਫੋਨ ਬਿਲਕੁਲ ਨਕਾਬ ਉੱਤਰ ਚੁੱਕਾ ਆ ਕਿ 2.5 ਸਾਲ ਹੋ ਗਏ ਆ ਇਹਨਾਂ ਨੇ ਇੱਕ ਵੀ ਵਾਦਾ ਪੂਰਾ ਨਹੀਂ ਕੀਤਾ ਉਲਟ ਘਰ ਘਰ ਦੇ ਵਿੱਚ ਨਸ਼ਾ ਹਰ ਗਲੀ ਚ ਨਸ਼ਾ ਭਾਵੇਂ ਛੋਟੇ ਛੋਟੇ ਬੱਚਿਆਂ ਕੋ ਨਸ਼ਾ ਲਲੋ ਲੋਕਾਂ ਮਾਵਾਂ ਦੇ ਜਵਾਨ ਪੁੱਤ ਜਿਹੜੇ ਆ ਡੇਲੀ ਕਿੰਨੇ ਕਿੰਨੇ ਪੁੱਤ ਜਿਹੜੇ ਮਰਨ ਰਹੇ ਆ ਲੋਕ ਬੇਰੁਜ਼ਗਾਰੀ ਤੋਂ ਆਤਰ ਹੋਏ ਆ ਲੋਕਾਂ ਦੇ ਬਿਜਲੀ ਦੇ ਬਿੱਲ ਲੋਕਾਂ ਦੀ ਹਹਾਕਾਰ ਬੇਰੁਜ਼ਗਾਰੀ ਇੱਥੇ ਤੁਰੇ ਜਾਂਦੀ ਕੋਈ ਲੇਡੀ ਜੀ ਸੜਕ ਤੇ ਸੁਰੱਖਿਅਤ ਨਹੀਂ ਆ ਕਿਸੇ ਦੀ ਚੈਨੀ ਕੋਲੀ ਕਿਸ ਦਾ ਪਰਸ ਕੋਲ ਆ ਕਿਉਂਕਿ ਰੋਜ਼ਗਾਰ ਹੀ ਕੋਈ ਨਹੀਂ ਹੈ ਗੱਲ ਲੋਕ ਭੁੱਖੇ ਮਰਨ ਦੇ ਨੇ ਕੀ ਕਰਨ ਲੋਕ ਔਰ ਲੋਕਾਂ ਨੇ ਤਈਆ ਕਰ ਲਿਆ ਇਹਨੇ ਤੰਗ ਆ ਗਿਆ ਝਾੜੂ ਦੀ ਸਰਕਾਰ ਤੋਂ ਲੋਕ ਹੁਣ ਜਿਹੜਾ ਵਾ ਲੋਕਾਂ ਨੂੰ ਸੋਚ ਸਮਝ ਕੇ ਵੋਟ ਜਿਹੜੀ ਆ ਜੇ ਵਿਕਾਸਪੁਰਸ਼ ਦੇ ਨਾਂ ਤੋਂ ਜੋਸ਼ੀ ਸਾਹਿਬ ਜਾਣੇ ਜਾਂਦੇ ਸੀ ਤੇ ਜੇ ਉਹਨਾਂ ਕੰਮ ਕੀਤਾ ਸੀ ਤਾਂ ਉਹਨਾਂ ਦਾ ਨਾਮ ਵਿਕਾਸਪੁਰਸ਼ ਪਿਆ ਸੀ ਲੱਗਦਾ ਕੀ ਉਹਨਾਂ ਨੇ ਪੂਰੇ ਅੰਮ੍ਰਿਤਸਰ ਦੇ ਵਿੱਚ ਵੇਖੋ ਇਹ ਛੜਕਾਂ ਜਿੱਥੇ ਅਸੀਂ ਅੱਜ ਇਸ ਟਾਈਮ ਖੜੇ ਆ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਛੜਕਾਂ ਸਾਰੇ ਸ਼ਹਿਰ ਤੇ ਜਾਲ ਵਿਛਾ ਦਿੱਤਾ ਔਰ ਮੈਂ ਇਹੀ ਸਾਰਿਆਂ ਨੂੰ ਅਪੀਲ ਕਰਦੀ ਬੇਨਤੀ ਕਰਦੀ ਵੀ ਸਾਰੇ ਚੋਣ ਨਿਸ਼ਾਨ ਤੱਕੜੀ ਤੇ ਵੋਟ ਪਾ ਕੇ ਤੱਕੜੀ ਨੂੰ ਜਿਤਾਓ ਤੇ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਲਿਆਓ ਅਸੀਂ ਆਪਣਾ ਨਾਮ ਦਸਤੇ ਰੱਖੀ ਰਮਾਈ ਅੱਜ ਜੀ ਮੈਜਿਕ ਗਰੁੱਪ ਕੋਰ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਸ਼੍ਰੋਮਣੀ ਕਾਲੀ ਦਲ ਅੱਜ ਸਾਡੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦਾ ਬਹੁਤ ਵੱਡਾ ਰੋਡ ਸ਼ੋਅ ਅਨਿਲ ਜੋਸ਼ੀ ਜੀ ਦੇ ਮੱਥੇ ਵਿੱਚ ਨਿਕਲ ਰਿਹਾ ਵਾ ਜਿਸ ਦੀ ਅਗਵਾਈ ਵਿਕਰਮਜੀਤ ਸਿੰਘ ਮਜੀਠੀਆ ਸਾਹਿਬ ਕਰ ਰਹੇ ਆ ਔਰ ਲੋਕਾਂ 'ਚ ਬਹੁਤ ਉਤਸ਼ਾਹ ਆ ਜੋਸ਼ੀ ਸਾਹਿਬ ਨੂੰ ਜਤਾਉਂਦਾ ਲੋਕਾਂ ਨੇ ਪ੍ਰਣ ਲੈ ਲਿਆ ਵਾ ਇਸ ਵਾਰ ਜੋਸ਼ੀ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ ਚ ਭੇਜ ਕੇ ਜਿਹੜੇ ਰੁਕੇ ਹੋਏ ਕੰਮ ਆ ਉਹ ਬਿਲਕੁਲ ਕਰਾਉਂਦਾ ਉਹ ਮਨ ਬਣਾ ਚੁੱਕੇ ਆ